ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨਾਂ ਦੇ ਉੱਤੇ ਟੈਕਸ ਲਾਉਣ ਦੀ ਤਿਆਰੀ ਹੋ ਰਹੀ ਹੈ, ਯਾਨੀ ਕਿ ਜਿਹੜੇ ਕਿਸਾਨ ਅਮੀਰ ਨੇ, ਜਿਨ੍ਹਾਂ ਦੇ ਕੋਲ ਜ਼ਿਆਦਾ ਜ਼ਮੀਨ ਹੈ, ਖੇਤੀ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਕਰਦੇ ਨੇ, ਉਹਨਾਂ ਨੂੰ ਹੁਣ ਇਨਕਮ ਟੈਕਸ ਵੀ ਦੇਣਾ ਪੈ ਸਕਦਾ ਹੈ। ਇਸ ਸੰਬੰਧੀ ਕੇਂਦਰ ਸਰਕਾਰ ਰਣਨੀਤੀ ਵੀ ਘੜ ਰਹੀ ਹੈ ਤੇ ਇਸ ਨੂੰ ਲੈ ਕੇ ਕਿਸਾਨਾਂ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਆਪਣੇ ਪ੍ਰਤੀਕਰਮ ਦੇਣੇ ਸ਼ੁਰੂ ਕਰ ਦਿੱਤੇ ਨੇ ਤੇ ਕਿਸਾਨ ਆਗੂ ruldu singh mansa ਨੇ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਸਹੀ ਠਹਿਰਾਇਆ ਹੈ। ਉਹ ਕਹਿੰਦੇ ਨੇ ਕਿ ਜਿਹੜੇ ਕਿਸਾਨ ਛੋਟੇ ਨੇ, 5 ਕਿੱਲਿਆਂ ਵਾਲੇ ਨੇ, ਉਹਨਾਂ ਦੀ ਆਮਦਨ ਦੇ ਹਿਸਾਬ ਦੇ ਨਾਲ ਉਹਨਾਂ ਤੇ ਟੈਕਸ ਲੱਗਣਾ ਚਾਹੀਦਾ, ਜਾਂ ਫਿਰ ਜਿਹੜੇ 5 ਕਿੱਲਿਆਂ ਤੋਂ ਉੱਪਰ ਵਾਲੇ ਕਿਸਾਨ ਨੇ ਉਹਨਾਂ ਦੇ ਉੱਤੇ ਆਮਦਨ ਦੇ ਮੁਤਾਬਕ ਹੀ ਇਨਕਮ ਟੈਕਸ ਲੱਗਣਾ ਚਾਹੀਦਾ। ਤੇ ਉਹਨਾਂ ਨੇ ਇੱਕ ਆਪਣਾ ਅਧਿਕਾਰੀ ਨਾਲ ਹੋਈ ਗੱਲਬਾਤ ਵਾਲਾ ਬਿਰਤਾਂਤ ਵੀ ਸਾਂਝਾ ਕੀਤਾ ਹੈ।
ਮਾਨਸਾ ਸਾਹਿਬ, ਚਰਚਾ ਛਿੜੀ ਹੋਈ ਹੈ ਕਿ ਵੱਡੇ ਜਿਹੜੇ ਕਿਸਾਨ ਨੇ, ਧਨਾਢ ਨੇ, ਜ਼ਿਮੀਂਦਾਰ ਨੇ, ਜਿਨ੍ਹਾਂ ਨੂੰ ਅਮੀਰ ਕਿਸਾਨ ਕਿਹਾ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ, ਉਹਨਾਂ ਦੇ ਉੱਤੇ ਇਨਕਮ ਟੈਕਸ ਲਾਉਣ ਦੀ ਤਿਆਰੀ ਵਿੱਢੀ ਜਾ ਰਹੀ ਹੈ। ਕਹਿੰਦੇ ਇਹਦੇ ਲਈ ਰੂਪਰੇਖਾ ਵੀ ਬਣਨੀ ਸ਼ੁਰੂ ਹੋ ਗਈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਇਹ ਤਾਂ ਮੈਂ ਨਾ ਮੇਰਾ ਖਿਆਲ ਹੈ ਮੇਰਾ ਤਾਂ ਖਾਸੇ ਚਿਰ ਤੋਂ ਸਮਝ ਬਣੀ ਹੋਈ ਸੀ। ਅੱਜ ਤੋਂ ਮੇਰੇ ਖਿਆਲ ਵੀ 30 ਸਾਲ ਪਹਿਲਾਂ ਸਾਡੇ ਬਠਿੰਡਾ ਜ਼ਿਲ੍ਹਾ ਹੁੰਦਾ,
ਜੀ,
ਉੱਥੇ ਮਤਲਬ ਡੀ ਸਾਹਿਬ ਤੇ ਮੈਂ ਮਿਲ ਗਿਆ ਸੀ ਕੰਮ, ਤੇ ਉੱਥੇ ਉਹਨੇ ਮੇਰੇ ਨਾਲ ਗੱਲ ਛੇੜ ਲਈ ਵੀ ਕਿਸਾਨਾਂ ਸਰੋਂ ਕਰਜ਼ਾ ਕਿਵੇਂ ਲੈ ਸਕਦਾ।
ਜੀ ਜੀ।
ਮੈਂ ਉਹਨੂੰ ਕਿਹਾ ਕਿਸਾਨ ਅਸੀਂ ਕਰਜ਼ਾ ਲੈ ਸਕਦਾ, ਆਪ ਡੀਸੀ ਹੋ, ਅੱਛੀ ਕਮਾਈ ਹੈ? ਕਹਿੰਦਾ ਹਾਂ, ਤਨਖਾਹ ਅੱਛੀ ਹੈ।
ਜੀ।
ਮੈਂ ਕਿਹਾ ਆਪਕੇ ਪਾਸ ਜ਼ਮੀਨ ਵੀ ਹੋਊਗੀ? ਕਹਿੰਦਾ ਹਾਂ, ਜ਼ਮੀਨ ਹੈਗੀ ਹੈ। ਉਹਨੇ ਆਪ ਬੋਲਿਆ 80 ਕਿੱਲੇ ਜ਼ਮੀਨ ਹਮਾਰੇ ਪਾਸ। ਮੈਂ ਕਿਹਾ ਆਪਕੇ ਪਾਸ ਕੋਈ ਫੈਕਟਰੀ ਵੀ ਹੋਏਗੀ?
ਜੀ। ਹੂੰ।
ਕਹਿੰਦਾ ਕਿਆ ਬਾਤ ਹੈ। ਨਹੀਂ, ਮੈਂ ਕਿਹਾ ਹੋਏਗੀ ਨਾ, ਆਪ ਜਿਤਨੀ ਕਮਾਈ ਹੈ, ਮਤਲਬ ਬਾਹਰਲੀ ਕਮਾਈ ਫੈਕਟਰੀ ਵਾਲੀ ਤੇ ਡੀਸੀ ਵਾਲੀ ਕਮਾਈ ਹੈ, ਉਹ ਖੇਤੀ ਮੈਂ ਦਿਖਾ ਦੂੰ।
ਜੀ। ਹੂੰ। ਜੀ।
ਜੇ ਖੇਤੀ ਉੱਤੇ ਇਨਕਮ ਟੈਕਸ ਲੱਗ ਜੇ ਨਾ, ਜਿਹੜਾ ਲੋਕ ਪੈਸਾ ਚੋਰੀ ਕਰਦੇ ਨੇ ਉਹ ਬਿਲਕੁਲ ਬੰਦ ਹੋ ਜੂ।
ਜੀ, ਜੀ, ਜੀ,
ਤੇ ਸਰਕਾਰ ਨੂੰ ਕਰਨਾ ਕੀ ਚਾਹੀਦਾ, ਜਿਵੇਂ ਅਸੀਂ ਵੀ ਬਿਜ਼ਨਸ ਕਰਦੇ ਹਾਂ, ਭੱਠਾ ਚਲਾਉਂਦੇ ਹਾਂ, 5 ਲੱਖ ਤੱਕ ਅਸੀਂ ਕਮਾਉਂਦੇ ਹਾਂ, ਸਾਡੇ ਤੇ ਮਤਲਬ ਕੋਈ ਟੈਕਸ ਨਹੀਂ।
ਜੀ, ਜੀ।
ਜੇ ਅਸੀਂ ਉਦੋਂ ਵੱਧ ਕਮਾਈ ਕਰਦੇ ਹਾਂ, ਸਾਨੂੰ ਟੈਕਸ ਭਰਨਾ ਪੈਂਦਾ।
ਜੀ।
ਉਹ ਕਰ ਦੇਣ ਵੀ 5 ਕਿੱਲੇ ਵਾਲੇ ਕਿਸਾਨ ਤੱਕ ਉਹ ਕਿੰਨੀ ਕੁ ਕਮਾਈ ਹੁੰਦੀ ਆ, ਉਹ ਤੇ ਨਾ ਟੈਕਸ ਲੱਗੂ ਛੋਟੇ ਕਿਸਾਨਾਂ ਤੇ।
ਹੂੰ।
ਜਿਵੇਂ 1 ਕਿੱਲੇ ਤੋਂ ਲੈ ਕੇ 5 ਕਿੱਲਿਆਂ ਤੱਕ 65% ਕਿਸਾਨ ਨੇ।
ਜੀ।
ਹੁਣ ਕਿੱਲੇ ਚੋਂ ਕਿੰਨੀ ਕਮਾਈ ਹੁੰਦੀ ਆ, 5 ਕਿੱਲਿਆਂ ਚੋਂ ਕਿੰਨੀ ਕਮਾਈ ਹੁੰਦੀ ਆ, ਫਸਲ ਪੈਦਾ ਕਰਦਾ ਕਿਸਾਨ, ਉਹ ਜੋੜ ਕੇ ਉਹਨਾਂ ਤੱਕ ਉਹਨੂੰ ਰਾਹਤ ਕਰ ਦੇਣਾ।
ਹੂੰ।
ਜਿਹਦੇ ਕੋਲ ਉਦੋਂ ਜ਼ਿਆਦਾ ਕਮਾਈ ਹੈ ਉਹਦੇ ਤੇ ਟੈਕਸ ਲੱਗੇ। ਇਹ 2 ਨੰਬਰ ਦਾ ਪੈਸਾ ਬਣਾਉਂਦੀ ਹੈ ਨੇ ਜਿਹੜੇ ਮੰਤਰੀ ਨੇ, ਵੱਡੇ ਅਫਸਰ ਨੇ, ਉਹ ਖੇਤੀ ਚੋਂ ਦਿਖਾਉਂਦੇ ਨੇ ਕਮਾਈ।
ਹੂੰ। ਹੂੰ।
ਮੈਂ ਤਾਂ ਇਸ ਗੱਲ ਨਾਲ ਸਹਿਮਤ ਹਾਂ, ਇਹਦੇ ਖੇਤੀ ਤੇ ਇੱਕ ਟੈਕਸ ਲੱਗਣਾ ਚਾਹੀਦਾ।
ਜੀ, ਮਤਲਬ ਜਿਹੜੇ ਵੱਡੇ ਨੇ, 5 ਕਿੱਲੇ ਤੋਂ ਉੱਤੇ ਵਾਲੇ ਨੇ, ਤੁਸੀਂ ਚਾਹੁੰਦੇ ਹੋ ਵੀ ਉਹਨਾਂ ਦੇ ਉੱਤੇ ਲੱਗੇ?
ਹਾਂ, 5 ਕਿੱਲਿਆਂ ਚੋਂ ਕਿੰਨੀ ਫਸਲ ਹੁੰਦੀ ਹੈ, 5 ਕਿੱਲਿਆਂ ਤੱਕ ਦੀ ਫਸਲ ਅਮੀਰ ਕਿਸਾਨ ਨੂੰ ਵੀ ਛੱਡ ਦੇਣ।
ਹੂੰ।
ਮੇਰੀ ਗੱਲ ਤਾਂ ਸੁਣੋ ਵੀ ਜੇ ਤੇਰੀ ਇੰਨੀ ਆਮਦਨ ਹੈ, 5 ਕਿੱਲਿਆਂ ਜਿੰਨੀ ਹੁੰਦੀ ਹੈ, ਉਹ ਤੇ ਤੈਨੂੰ ਕੋਈ ਟੈਕਸ ਨਹੀਂ।
ਹੂੰ ਹੂੰ ਹੂੰ। ਹੂੰ। ਹੂੰ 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 ਹੂੰ।
ਹੁਣ ਜੇ ਇੱਕ ਬੰਦੇ ਕੋਲ 30 ਕਿੱਲੇ ਨੇ, 5 ਕਿੱਲਿਆਂ ਤੇ ਟੈਕਸ ਉਹਨੂੰ ਰਿਆਇਤ ਕਰ ਦੇਣ, ਵੀ ਵੱਡੇ ਵੱਡੇ ਕਿਸਾਨ ਨੂੰ ਵੀ ਰਿਆਇਤ ਕਰ ਦੇਣ, ਉਹਦੇ ਤੇ ਟੈਕਸ ਲੱਗ ਜੂਗਾ ਦੂਜੇ ਜੇ ਵੱਧ ਕਮਾਈ ਹੈ।
ਜੀ। ਜੀ।
ਹੁਣ ਲੋਕ ਕਰਦੇ ਕੀ ਨੇ, ਫੈਕਟਰੀ ਵਾਲੀ ਕਮਾਈ ਖੇਤੀ ਤੋਂ ਦਿਖਾਉਂਦੇ ਨੇ।
ਜੀ।
ਸਰਕਾਰ ਕੋਲ ਮੈਂ ਕਹਿੰਦਾ ਬਹੁਤ ਵਧੀਆ ਕਦਮ ਹੈ ਸਰਕਾਰ ਦਾ, ਲੱਗਣਾ ਚਾਹੀਦਾ।
ਜੀ ਜੀ, ਮੈਂ ਮਿਹਰਬਾਨੀ ਤੁਹਾਡੀ ਮਾਨਸਾ ਸਾਹਿਬ।
ਦੱਸ ਦਈਏ ਕਿ ਅਕਸਰ ਕੇਂਦਰ ਸਰਕਾਰ ਦੇ ਫੈਸਲਿਆਂ ਦਾ ਕਿਸਾਨ ਵਿਰੋਧ ਕਰਦੇ ਨੇ, ਪਰ ruldu singh mansa ਨੇ ਇਸ ਫੈਸਲੇ ਨੂੰ ਸਹੀ ਠਹਿਰਾਇਆ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਲੋਕ ਜ਼ਿਆਦਾ ਧਨਾਢ ਨੇ, ਜਿਨ੍ਹਾਂ ਨੇ ਆਪਣੀ ਖੇਤੀ ਦੇ ਵਿੱਚ ਹੀ ਸਾਰਾ ਕੁਝ ਸ਼ੋਅ ਕੀਤਾ ਹੋਇਆ, ਹੋਰ ਵੀ ਉਹਨਾਂ ਦੇ ਕਾਰੋਬਾਰ ਨੇ, ਬਿਜ਼ਨਸ ਨੇ, ਫੈਕਟਰੀਆਂ ਨੇ, ਪਰ ਉਹ ਖੇਤੀ ਨੂੰ ਅੱਗੇ ਕਰ ਦਿੰਦੇ ਨੇ ਕਿ ਸਾਡੀ ਕਮਾਈ ਹੈ ਜਿਹੜੀ ਖੇਤੀ ਦੇ ਵਿੱਚੋਂ ਹੀ ਹੁੰਦੀ ਹੈ, ਦੂਜਾ ਸਾਰਾ ਟੈਕਸ ਉਹ ਬਚਾ ਲੈਂਦੇ ਨੇ, ਤਾਂ ਅਜਿਹੇ ਲੋਕਾਂ ਦੇ ਉੱਤੇ ਜ਼ਰੂਰ ਇਨਕਮ ਟੈਕਸ ਲੱਗਣਾ ਚਾਹੀਦਾ। ਹੁਣ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਇਸ ਮਾਮਲੇ ਦੇ ਉੱਤੇ ਕੀ ਫੈਸਲਾ ਲੈਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।